ਜਿਵੇਂ ਕਿ ਕਰਨਲ ਬਾਠ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ। ਬਹੁਤ ਲੰਬੇ ਸਮੇਂ ਤੋਂ ਜਿਹੜਾ ਕੇਸ ਲਟਕਦਾ ਆ ਰਿਹਾ ਸੀ, ਆਖਰਕਾਰ ਹਾਈ ਕੋਰਟ ਨੇ ਬਹੁਤ ਵੱਡਾ ਫੈਸਲਾ ਸੁਣਾ ਦਿੱਤਾ ਹੈ। ਔਰ ਦੂਜੇ ਪਾਸੇ ਕਰਨਲ ਬਾਠ ਦੇ ਵਕੀਲਾਂ ਵੱਲੋਂ ਬਹੁਤ ਵੱਡਾ, ਯਾਨੀ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਸਾਥ ਦਿੱਤਾ ਗਿਆ ਕਰਨਲ ਬਾਠ ਦਾ। ਯਾਨੀ ਇੱਕ ਪਾਸੇ ਕਰਨਲ ਬਾਠ ਨੂੰ ਕੁੱਟਿਆ ਜਾਂਦਾ ਹੈ ਔਰ ਦੂਜੇ ਪਾਸੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਵੀ ਕੀਤਾ ਜਾਂਦਾ ਹੈ। ਔਰ ਜਿਹੜੀ ਅੱਜ ਤੁਸੀਂ
ਅਸਲਾਮ ਅਲੈਕੁਮ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਨੇ ਆਂ ਤੁਸੀਂ ਬਿਲਕੁਲ ਵਧੀਆ ਹੋਵੋਗੇ। ਰੱਬ ਦੋਵਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਗਲ ਕਰਾਂਗੇ ਕਰਨਲ ਬਸੂ ਕੇਸ ਦੀ। ਇੱਕ ਵਾਰੀ ਫੇਰ ਇੱਕ ਵੱਡੀ ਅਪਡੇਟ ਸਾਹਮਣੇ ਆ ਗਈ ਏ। ਅਦਾਲਤ ਤੋਂ ਇੱਕ ਵੱਡਾ ਫੈਸਲਾ ਸਾਹਮਣੇ ਆ ਗਇਆ ਏ। ਇੱਥੇ ਜਸਪ੍ਰੀਤ ਸਿੰਘ ਇਨਕਾਊਂਟਰ ਦੀ ਗੱਲ ਕਰਾਂਗੇ। ਇੱਕ ਇਹੋ ਜਿਹਾ ਇਨਕਾਊਂਟਰ ਜਿਹੜਾ ਫੇਕ ਸਾਬਤ ਹੋਇਆ ਏ। ਨਾਲ ਇੱਥੇ ਕਿਹਾ ਜਾਂਦਾ ਪਿਆ ਕਿ ਚਾਰ SHO ਜਿਹੜੇ ਇਹਦੇ ਵਿੱਚ ਮੁਲੱਵਿਸ ਨੇ, ਜਿਨ੍ਹਾਂ ਨੇ ਪਹਿਲਾਂ ਕਰਨਲ ਬਸੂ ਨੂੰ ਕੁੱਟਿਆ, ਨਾਲ ਉਦੋਂ ਪਹਿਲਾਂ ਜਸਪ੍ਰੀਤ ਸਿੰਘ ਦਾ ਜਿਹੜਾ ਫੇਕ ਇਨਕਾਊਂਟਰ ਕੀਤਾ ਗਿਆ, ਉਹਨੂੰ ਲੈ ਕੇ ਹਜੇ ਤੁਹਾਡੇ ਨਾਲ ਅਜ ਬਹੁਤ ਅਹਿਮ ਕਿਸਮ ਦੀ ਅਪਡੇਟ ਸ਼ੇਅਰ ਕਰਾਂਗੇ। SHO ਜਿਹੜੇ ਨੇ ਉਹਨਾਂ ਨੂੰ ਫਾਂਸੀ ਹੋਣ ਚੱਲੀ ਏ। ਵੀਡੀਓ ਅਪਡੇਟ ਕਾਫੀ ਇੰਟਰਸਟਿੰਗ ਏ। ਪਹਿਲਾਂ ਜਾਣਕਾਰੀ ਹਾਸਿਲ ਕਰਨੇ ਆਂ, ਫੇਰ ਮਜ਼ੀਦ ਇਹਦੇ ਤੇ ਚਰਚਾ ਕਰਨੇ ਆਂ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਆਂ, ਵੇਖਦੇ ਆਂ ਵੀਡੀਓ, let's go.
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਕਰਨਲ ਬਾਠ ਨੂੰ ਲੈ ਕੇ ਇੱਕ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ। ਬਹੁਤ ਲੰਬੇ ਸਮੇਂ ਤੋਂ ਜਿਹੜਾ ਕੇਸ ਲਟਕਦਾ ਆ ਰਿਹਾ ਸੀ, ਆਖਰਕਾਰ ਹਾਈ ਕੋਰਟ ਨੇ ਬਹੁਤ ਵੱਡਾ ਫੈਸਲਾ ਸੁਣਾ ਦਿੱਤਾ ਹੈ। ਔਰ ਦੂਜੇ ਪਾਸੇ ਕਰਨਲ ਬਾਠ ਦੇ ਵਕੀਲਾਂ ਵੱਲੋਂ ਬਹੁਤ ਵੱਡਾ, ਯਾਨੀ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਸਾਥ ਦਿੱਤਾ ਗਿਆ ਕਰਨਲ ਬਾਠ ਦਾ। ਯਾਨੀ ਇੱਕ ਪਾਸੇ ਕਰਨਲ ਬਾਠ ਨੂੰ ਕੁੱਟਿਆ ਜਾਂਦਾ ਹੈ ਔਰ ਦੂਜੇ ਪਾਸੇ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਵੀ ਕੀਤਾ ਜਾਂਦਾ ਹੈ। ਔਰ ਜਿਹੜੀ ਅੱਜ ਤੁਸੀਂ ਵੀਡੀਓ ਦੇਖਣ ਜਾ ਰਹੇ ਹੋ, ਪੰਜਾਬ ਦੇ ਵਿੱਚ ਤਰਥੱਲੀ ਮਚਾ ਦੇਣ ਵਾਲੀ ਹੈ, ਕਿਉਂਕਿ ਜਿਹੜੇ ਇੰਸਪੈਕਟਰਾਂ ਨੇ ਕਰਨਲ ਬਾਠ ਨੂੰ ਕੁੱਟਣ ਤੋਂ ਪਹਿਲਾਂ, ਯਾਨੀ ਇਕੱਲੇ ਕਰਨਲ ਦੇ ਨਾਲ ਨਹੀਂ ਜੁੜਿਆ ਮਾਮਲਾ, ਮਾਮਲਾ ਜਸਪ੍ਰੀਤ ਸਿੰਘ ਦੇ ਐਨਕਾਊਂਟਰ ਦੇ ਨਾਲ ਵੀ ਜੁੜਿਆ ਸੀ, ਕਿਉਂਕਿ ਦਰਅਸਲ ਦੇ ਵਿੱਚ ਐਨਕਾਊਂਟਰ ਵੀ ਉਹ ਫੇਕ ਨਿਕਲਿਆ, ਯਾਨੀ ਉਹਨੇ ਹੱਥ ਖੜੇ ਕਰੇ ਸੀ ਸਰੈਂਡਰ ਕਰਨ ਵਾਸਤੇ, ਉਹਦਾ ਵੀ ਨਾਲੇ ਨਾਲ ਮਾਮਲਾ ਉੱਠਿਆ ਕੋਰਟ ਦੇ ਅੰਦਰ। ਔਰ ਕੋਰਟ ਦੇ ਕੀ ਆਰਡਰ ਨੇ ਔਰ ਦੂਜੇ ਪਾਸੇ ਉਹਨਾਂ ਨੂੰ ਟਿਕਾਣੇ ਕਿਵੇਂ ਲਾ ਦਿੱਤਾ ਗਿਆ, ਬਹੁਤ ਵੱਡੀ ਖਬਰ ਹੈ ਜਿਹੜੀ ਕਿ ਕਰਨਲ ਮਾਮਲੇ ਨੂੰ ਲੈ ਕੇ ਅੱਜ ਤੁਸੀਂ ਦੇਖਣ ਜਾ ਰਹੇ ਹੋ। ਕੁਛ ਹੀ ਦੇਰ ਪਹਿਲਾਂ ਜਿਹੜਾ ਕਿ ਕਰਨਲ ਬਾਠ ਦੀ ਪਤਨੀ ਦਾ ਇੰਟਰਵਿਊ ਹੁੰਦਾ, ਉਹਦੇ ਵਿੱਚ ਉਹ ਰੋਣ ਵੀ ਲੱਗ ਜਾਂਦੀ ਆ, ਕਿਉਂਕਿ ਉਹਨਾਂ ਨੇ ਭਾਵੁਕ ਹੋ ਕੇ ਆਪਣਾ ਸਾਰਾ ਬਿਆਨ ਕੀਤਾ ਦਰਦ ਕਿ ਭਾਈ ਮੈਨੂੰ ਬਹੁਤ ਸਾਰੇ ਲੰਮੇ ਸਮੇਂ ਤੋਂ ਮੈਂ ਬੜਾ ਸੰਘਰਸ਼ ਕੀਤਾ। SSP Patiala ਦੇ ਨਾਨਕ ਸਿੰਘ, ਜਿਹੜੇ ਕਿ ਅੱਜ DI range ਦੇ ਆਫੀਸਰ ਬਣ ਚੁੱਕੇ ਨੇ, ਉਹਨਾਂ ਨੇ ਯਾਨੀ ਚਾਰੇ SHO ਨੂੰ ਲੁਕਾਉਣ ਦੀ ਵੱਡੇ ਪੱਧਰ ਦੇ ਉੱਤੇ ਕੋਸ਼ਿਸ਼ ਕੀਤੀ। ਪੰਜਾਬ ਦੇ ਪਟਿਆਲੇ ਦੇ ਅੰਦਰ ਧਰਨਾ ਲੱਗਦਾ ਹੈ ਤਾਂ ਉਹਦੇ ਵਿੱਚ ਵੀ ਕੋਈ ਸਿੱਟਾ ਸਾਹਮਣੇ ਨਿਕਲ ਕੇ ਨਹੀਂ ਆਉਂਦਾ ਸੀ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਇਹਨਾਂ ਦੇ ਨਾਲ ਵੀ ਮੀਟਿੰਗ ਹੁੰਦੀ ਆ, ਪਰ ਫੇਰ ਵੀ ਇਨਸਾਫ ਨਹੀਂ ਮਿਲਦਾ, ਬਲਕਿ ਭਗਵੰਤ ਮਾਨ ਸਾਹਿਬ ਖੁਦ ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖ ਕੇ ਕਹਿੰਦੇ ਨੇ, ਕਰਨਲ ਬਾਠ ਦੀ ਪਤਨੀ ਨੂੰ ਕਹਿੰਦੇ ਕਿ ਤੁਹਾਨੂੰ 6 ਵਜੇ ਤੱਕ ਦਾ ਟਾਈਮ ਦਿੰਦੇ ਆ ਤੇ ਤੁਹਾਡੇ ਨਾਲ ਇਨਸਾਫ ਹੋਊਗਾ ਤੇ ਉਹਨਾਂ ਅਫਸਰਾਂ ਨੂੰ ਅਸੀਂ ਗ੍ਰਿਫਤਾਰ ਕਰਵਾਵਾਂਗੇ।
ਪਰ ਕੋਈ ਵੀ ਸਿੱਟਾ ਸਾਹਮਣੇ ਨਿਕਲ ਕੇ ਨਹੀਂ ਆਉਂਦਾ। ਪਰ ਜਿਹੜੀ ਹੁਣ ਤੁਸੀਂ ਵੀਡੀਓ ਦੇਖਣ ਜਾ ਰਹੇ ਹੋ, ਹੈਰਾਨ ਕਰ ਦੇਣ ਵਾਲੀ ਹੈ। ਰਕਸ਼ਾ ਮੰਤਰੀ ਤੱਕ ਜਦੋਂ ਇਹ ਮਾਮਲਾ ਪਹੁੰਚਦਾ, ਯਾਨੀ ਜਿਹੜੇ ਰਾਜਨਾਥ ਸਿੰਘ ਨੇ ਰਕਸ਼ਾ ਮੰਤਰੀ ਫੌਜ ਦੇ, ਕਿਉਂਕਿ ਕਰਨਲ ਸਾਹਿਬ ਫੌਜ ਦੇ ਅਧਿਕਾਰੀ ਸੀ, ਬਹੁਤ ਵੱਡੇ ਅਧਿਕਾਰੀ ਸੀ, ਉਹਨਾਂ ਦੀ ਪਤਨੀ ਉੱਥੋਂ ਤੱਕ ਵੀ ਪਹੁੰਚ ਜਾਂਦੀ ਹੈ, ਨਾਲ ਹੀ ਉਹਨਾਂ ਦਾ ਸਾਂਢੂ ਵੀ ਪਹੁੰਚਦਾ, ਪਰ ਕੋਈ ਵੀ ਉਹਦੇ ਵਿੱਚ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ। ਪਰ ਅੱਜ ਹਾਈ ਕੋਰਟ ਵੱਲੋਂ ਇੱਕ ਬਹੁਤ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਉਹਨਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ। ਆਓ ਤੁਹਾਨੂੰ ਸੁਣਾਉਣੇ ਆ ਕਰਨਲ ਬਾਠ ਦੀ ਪਤਨੀ ਦਾ ਬਿਆਨ ਕਿ ਆਖਰ ਮਾਮਲਾ ਕੀ ਹੈ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਸੁਣਵਾਈ ਦੌਰਾਨ ਦੇਖਿਆ ਹੋਣਾ ਤੁਸੀਂ, ਸਾਡੇ ਵਕੀਲ ਸਰ ਪ੍ਰੀਤਿੰਦਰ ਜੀ ਹੋਰ ਦੀਪਿੰਦਰ ਵਿਰਕ, ਉਹਨਾਂ ਨੇ ਬਹੁਤ ਸਟਰੋਂਗ ਅੱਜ ਆਰਗੂਮੈਂਟ ਕੀਤੀ। ਉਹਨਾਂ ਨੇ ਇੰਨੀ ਸਟਰੋਂਗ ਆਰਗੂਮੈਂਟ ਕੀਤੀ ਕਿ ਉਹਨਾਂ ਨੇ ਇੱਕ ਇੱਕ ਪੁਆਇੰਟ ਜਿਹੜਾ ਸਾਡਾ ਕੰਸਰਨ ਸੀ, ਜੋ ਅਸੀਂ ਯੂਟੀ ਨੂੰ ਇੱਕ ਇੱਕ ਚਿੱਠੀ ਲਿਖ ਲਿਖ ਕੇ ਦਿੱਤਾ ਹੈ, ਔਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਤੁਸੀਂ ਇਹ ਦੇਖੋ, 4 ਮਹੀਨੇ ਦੇ, ਉਹਨਾਂ ਨੇ ਕਿਹਾ 4 ਮਹੀਨੇ ਦੇ ਇਹ ਬੰਦੇ ਪੁਲਿਸ ਵਾਲੇ ਡਿਊਟੀ ਜੁਆਇਨ ਨਹੀਂ ਕੀਤੀ, ਭੱਜੇ ਹੋਏ ਨੇ, ਤੇ ਤੁਸੀਂ 307 ਧਾਰਾ ਹਟਾਉਣ ਦੀ ਕੋਸ਼ਿਸ਼ ਕਰ ਰਹੇ ਹੋ।
ਇਹ ਕਿਸ ਨੇ ਹਟਾਈ 307?
307 ਦੀ ਧਾਰਾ 23 ਤਰੀਕ ਤੱਕ ਤੇ ਯੂਟੀ ਔਰ ਪੀਪੀ ਲੜ ਰਹੇ ਸੀ ਕਿ 307 ਲੱਗੀ ਰਹਿਣੀ ਚਾਹੀਦੀ ਹੈ। ਤੁਸੀਂ ਯਾਦ ਹੋਣਾ ਜਦੋਂ ਪੀਪੀ ਨੇ ਇਹ ਕਿਹਾ ਸੀਗਾ ਨਹੀਂ, 307 ਬਣਦੀ ਹੈ। ਅੱਜ 10 ਤਰੀਕ ਇਹਨਾਂ ਨੇ 307 ਧਾਰਾ ਹਟਾਉਣ ਦੀ ਕੋਸ਼ਿਸ਼ ਕੀਤੀ ਹੈ ਕਿ 307 ਨਹੀਂ ਬਣਦੀ। ਐਕਚੁਅਲੀ ਯੂਟੀ ਦੀ ਕੀ ਪਲੈਨਿੰਗ ਸੀਗੀ, ਇਹ 3.5 ਮਹੀਨੇ ਤੋਂ ਇਹ ਕੋਸ਼ਿਸ਼ ਕਰ ਰਹੇ ਸੀ ਜਿੰਨੇ ਵੀ ਨਾਨ ਬੇਲੇਬਲ ਅਫੈਂਸ ਹੈ ਇਹਨਾਂ ਨੂੰ ਘਟਾ ਦਿੱਤਾ ਜਾਏ। ਜਿਹੜੇ 164 ਦੇ ਬਿਆਨ ਕਰਾ ਰਹੇ ਸੀ ਲੋਕਾਂ ਦੇ, ਤੁਸੀਂ ਸਾਡੇ ਬਿਆਨ ਨਹੀਂ ਕਰਾਏ, ਸਰ ਦੇ ਬਿਆਨ ਨਹੀਂ ਕਰਾਏ 164 ਦੇ ਜੋ ਵਿਕਟਮ ਹੈਗਾ। ਤੁਸੀਂ ਅਕਿਊਜ਼ ਜਿਹੜੇ ਇੱਕ ਇੱਕ ਦੋ ਦੋ ਬੰਦੇ ਆ 4 ਮਹੀਨੇ ਤੋਂ ਬਾਹਰ ਜਿਹੜੇ ਘੁੰਮ ਰਹੇ, ਜਿਹੜੇ ਵਿਟਨੈਸਸ ਕ੍ਰੀਏਟ ਕਰ ਰਹੇ ਨੇ, ਉਹਨਾਂ ਦੇ ਬਿਆਨ ਕਰਾ ਰਹੇ ਹੋ। ਢਾਬੇ ਵਾਲਾ ਦਾ ਜਿਹੜਾ ਬੰਦਾ ਕਹਿੰਦਾ ਮੈਂ ਪਿੱਛੇ ਬੈਠਿਆ ਸੀ, ਕਦੇ ਉਹ ਇੱਕ ਸਟੇਟਮੈਂਟ, ਯੂਟੀ ਪੁਲਿਸ ਨੇ ਆਪੇ ਬੋਲਿਆ ਕਿ ਢਾਬੇ ਵਾਲੇ ਦੀ ਸਟੇਟਮੈਂਟ ਕੰਟਰਾਡਿਕਟਰੀ ਹੈ। ਉਸ ਤੋਂ ਬਾਅਦ ਅੱਜ ਉਹ ਢਾਬੇ ਵਾਲੀ ਸਟੇਟਮੈਂਟ ਦੇ ਹਿਸਾਬ ਨਾਲ 307 ਹਟ ਜਾਂਦੀ ਹੈ, ਡਕੈਤੀ ਹਟ ਜਾਂਦੀ ਹੈ। ਸਾਰੇ ਜਿਹੜੇ ਬੇਲੇਬਲ ਅਫੈਂਸ ਸੀਗੇ ਉਹ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਨਾਨ ਬੇਲੇਬਲ, ਕਿ ਬੇਲੇਬਲ ਅਫੈਂਸ ਹੋ ਜਾਣ ਤੇ ਇਹਨਾਂ ਨੂੰ ਸਜ਼ਾ ਜਿਹੜੀ ਹੈ, ਇਹ ਇੱਕ ਜੋ ਜੱਜ ਸਾਹਿਬ ਨੇ ਵੀ ਬੋਲਿਆ ਕਿ ਤੁਸੀਂ ਚਾਹੁੰਦੇ ਸੀ ਇਹ ਬੋਗਸ ਹੋ ਜਾਏ ਔਰ ਇੱਕ ਨਾਰਮਲ ਸਕਫਲ ਬੋਲ ਕੇ ਇਸ ਨੂੰ ਤੁਸੀਂ ਕੋਰਟ ਤੇ ਖਾਰਿਜ ਕਰ ਦਿੱਤਾ।
ਤਾਂ ਸੁਣ ਲਿਆ ਪੰਜਾਬ ਵਾਲੇ, ਹੁਣ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਬਹੁਤ ਵੱਡੀ ਸਜ਼ਾ ਮਿਲਣ ਜਾ ਰਹੀ ਹੈ, ਕਿਉਂਕਿ ਚੰਡੀਗੜ੍ਹ ਪੁਲਿਸ ਨੂੰ ਭਰੋਸਾ ਲੈ ਕੇ ਯਾਨੀ ਹਾਈ ਕੋਰਟ ਨੇ ਉਹਨਾਂ ਨੇ ਕੇਸ ਸੌਂਪਿਆ ਸੀ, ਪਰ ਉਹਦੇ ਵਿੱਚ ਵੀ ਕੋਈ ਮਾਮਲਾ ਸਾਹਮਣੇ ਨਿਕਲ ਕੇ ਨਹੀਂ ਆਇਆ ਕਿ ਉਹਨਾਂ ਨੇ ਵੀ ਨਿਰਪੱਖ ਜਾਂਚ ਨਹੀਂ ਹੋਈ। ਔਰ ਦੂਜੇ ਪਾਸੇ ਆਦੇਸ਼ ਕੀ ਦਿੱਤੇ ਨੇ ਹਾਈ ਕੋਰਟ ਨੇ ਸੀਬੀਆਈ ਨੂੰ? ਜਦੋਂ ਸੀਬੀਆਈ ਦਾ ਨਾਮ ਲਿਆ ਜੱਜ ਸਾਹਿਬ ਨੇ, ਤਾਂ ਇਹਨਾਂ ਦੀ ਜਿਹੜੀ ਕਰਨਲ ਸਾਹਿਬ ਦੀ ਪਤਨੀ ਹੈ, ਉਹ ਦਰਅਸਲ ਦੇ ਵਿੱਚ ਕਹਿੰਦੀ ਮੈਂ ਭਾਵੁਕ ਹੋ ਚੁੱਕੀ ਕਿ ਹੁਣ ਸੀਬੀਆਈ ਹੈ ਜਿਹੜੀ, ਹੁਣ ਇਹਨਾਂ ਨੂੰ ਫਾਹੇ ਟੰਗੂਗੀ, ਯਾਨੀ ਫਾਂਸੀ ਵੀ ਹੋ ਸਕਦੀ ਹੈ, ਕਿਉਂਕਿ ਇਹਨਾਂ ਨੇ ਇਕੱਲੇ ਕਰਨਲ ਸਾਹਿਬ ਨੂੰ ਨਹੀਂ ਕੁੱਟਿਆ, ਮਾਮਲਾ ਇੱਕ ਨਹੀਂ ਹੈਗਾ, ਬਹੁਤ ਸਾਰੇ ਜਿਹੜੇ ਐਨਕਾਊਂਟਰ ਨੇ ਪੰਜਾਬ ਦੇ ਅੰਦਰ ਫੇਕ ਵੀ ਹੋ ਚੁੱਕੇ ਨੇ। ਇਹਨਾਂ ਹੀ ਪੁਲਿਸ ਮੁਲਾਜ਼ਮਾਂ ਦੁਆਰਾ ਇੱਕ ਐਨਕਾਊਂਟਰ ਜਿਹੜਾ ਜਸਪ੍ਰੀਤ ਸਿੰਘ ਦਾ ਕੀਤਾ ਗਿਆ, ਉਹ ਬਿਲਕੁਲ ਸਪਸ਼ਟ ਰੂਪ ਦੇ ਵਿੱਚ ਪੂਰੇ ਪੰਜਾਬ ਨੂੰ, ਪੂਰੇ ਮਹਿਕਮੇ ਨੂੰ ਪਤਾ ਕਿ ਹੁਣ ਫੇਕ ਹੋਇਆ, ਕਿਉਂਕਿ ਉਸ ਬੰਦੇ ਨੇ ਹੱਥ ਖੜੇ ਕਰ ਦਿੱਤੇ ਸੀ ਕਿ ਮੈਂ ਸਰੈਂਡਰ ਕਰ ਰਿਹਾ, ਪਰ ਸਾਰੀ ਪੁਲਿਸ ਇੱਕੋ ਜਿਹੀ ਤਾਂ ਨਹੀਂ ਹੁੰਦੀ। ਔਰ ਦੂਜੇ ਪਾਸੇ ਜਿਹੜੇ ਇਹ ਚਾਰ SHO ਨੇ, ਇਹਨਾਂ ਨੂੰ ਫਾਹੇ ਲਾਉਣਾ ਹੁਣ ਲਾਜ਼ਮੀ ਬਣ ਗਿਆ, ਕਿਉਂਕਿ ਇੱਕ ਪਾਸੇ ਫੌਜ ਖੜ੍ਹੀ ਹੈ। ਜੇਕਰ ਕਰਨਲ ਨੂੰ ਹੁਣ ਇਨਸਾਫ ਨਹੀਂ ਮਿਲਿਆ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਫੌਜ ਵੀ ਬਾਹਰ ਆਊਗੀ। ਕਿਉਂ? ਕਿਉਂਕਿ ਫੌਜ ਨੇ ਜਦੋਂ ਹਾਈ ਕੋਰਟ ਬੰਨੀਓਂ ਇਹ ਆਦੇਸ਼ ਮਿਲੇ ਕਿ ਭਾਈ ਜੇਕਰ ਪੰਜਾਬ ਦੀ ਪੁਲਿਸ ਨੂੰ, ਕਰਨਲ ਬਾਠ ਦਾ ਪਰਿਵਾਰ ਕਹਿੰਦਾ ਕਿ ਸਾਨੂੰ ਪੰਜਾਬ ਦੀ ਪੁਲਿਸ ਦੇ ਉੱਤੇ ਭਰੋਸਾ ਨਹੀਂ ਹੈ, ਤੇ ਦੂਜੇ ਪਾਸੇ ਪੰਜਾਬ ਦੀ ਸਰਕਾਰ ਤੇ ਵੀ ਨਹੀਂ ਹੈ, ਕਿਉਂਕਿ ਖੁਦ ਭਗਵੰਤ ਮਾਨ ਮੁੱਕਰ ਗਏ ਸੀ ਉਹਨੂੰ ਵਾਅਦਾ ਕਰਕੇ ਕਿ ਅਸੀਂ ਤੁਹਾਡੇ ਨਾਲ ਇਨਸਾਫ ਕਰਾਂਗੇ, ਇਨਸਾਫ ਦਿਵਾਵਾਂਗੇ। 6 ਵਜੇ ਤੱਕ ਦਾ ਉਹਨਾਂ ਨੇ ਟਾਈਮ ਵੀ ਬੰਨ੍ਹ ਦਿੱਤਾ ਸੀ ਕਿ ਇਹਨਾਂ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਪਹੁੰਚਾਵਾਂਗੇ, ਪਰ ਉਹ ਨਹੀਂ ਹੋਇਆ। ਔਰ ਦੂਜੇ ਪਾਸੇ ਜਿਹੜੇ ਨਾਨਕ ਸਿੰਘ SSP, ਅਜ ਉਹ DIG ਬਣ ਚੁੱਕੇ ਪਟਿਆਲੇ ਦੇ। ਔਰ ਹੁਣ ਤੁਸੀਂ ਇਹ ਵੇਖੋ, ਇਹਨਾਂ ਸਾਰਿਆਂ ਦੇ ਉੱਤੇ ਭਰੋਸਾ ਨਹੀਂ ਸੀ ਇਹਨਾਂ ਕਰਨਲ ਬਾਠ ਦੇ ਪਰਿਵਾਰ ਦਾ। ਔਰ ਦੂਜੇ ਪਾਸੇ ਉਹਨਾਂ ਨੇ ਮੰਗ ਧਰੀ, ਕਹਿੰਦੇ CBI ਨੂੰ ਕੇਸ ਸੌਂਪਣਾ ਚਾਹੀਦਾ। ਔਰ ਹੁਣ ਹਾਈ ਕੋਰਟ ਬੰਨੀਓਂ ਬਹੁਤ ਵੱਡੀ ਹਦਾਇਤ ਆਈ ਹੈ, ਕਹਿੰਦੇ ਜਿਹੜੀ ਚੰਡੀਗੜ੍ਹ ਪੁਲਿਸ ਨੂੰ ਭਰੋਸਾ ਯਾਨੀ ਜਤਾ ਕੇ ਉਹਨਾਂ ਨੂੰ ਕੇਸ ਸੌਂਪ ਦਿੱਤਾ ਸੀ ਹਾਈ ਕੋਰਟ ਨੇ, ਉਹਨਾਂ ਦੇ ਵਿੱਚੋਂ ਵੀ ਕੋਈ ਸਿੱਟਾ ਸਾਹਮਣੇ ਨਿਕਲ ਕੇ ਨਹੀਂ ਆਇਆ, ਇਨਸਾਫ ਦੀ ਕੋਈ ਗੱਲ ਨਹੀਂ ਨਿਕਲੀ। ਪਰ ਹੁਣ CBI ਨੂੰ ਯਾਨੀ ਹਾਈ ਕੋਰਟ ਬੰਨੀਓਂ ਕੇਸ ਸੌਂਪ ਦਿੱਤਾ ਗਿਆ। ਔਰ ਹੁਣ ਜਿਹੜੀ CBI ਹੈ, ਇਹਨਾਂ ਦੀ ਛਾਣਬੀਣ ਕਰਕੇ, ਕਿਉਂਕਿ ਧਾਰਾ 307 ਲੱਗੀ ਹੋਈ ਹੈ ਇਰਾਦਾ ਕਤਲ ਦੀ, ਔਰ ਦੂਜੇ ਪਾਸੇ ਉਹਨਾਂ ਦੇ ਉੱਤੇ ਕਤਲ ਦਾ ਮੁਕੱਦਮਾ ਵੀ ਚੱਲੂ, ਕਿਉਂਕਿ ਜਿਹੜਾ ਐਨਕਾਊਂਟਰ ਹੋਇਆ ਸੀ ਜਸਪ੍ਰੀਤ ਸਿੰਘ ਦਾ, ਕਈ ਪਰਿਵਾਰ ਹੋਰ ਵੀ ਇਹਨਾਂ ਦੇ ਪਿੱਛੇ ਪਏ ਹੋਏ ਨੇ ਕਿ ਭਾਈ ਇਹ ਐਨਕਾਊਂਟਰ ਫੇਕ ਹੋਇਆ, ਉਹਦੀ ਮਾਫੀ ਵੀ ਮੰਗ ਕੇ ਆਉਂਦੇ ਰਹੇ ਨੇ। ਉਹ ਪਿੰਡ ਦੇ ਲੋਕ ਦੱਸਦੇ ਸੀ ਜਿੱਥੇ ਉਹਦਾ ਐਨਕਾਊਂਟਰ ਹੋਇਆ, ਕਹਿੰਦੇ ਭਾਈ ਆਹ ਸਮਾਧਾਂ ਕੋਲੇ ਦਾ ਐਨਕਾਊਂਟਰ ਹੋਇਆ, ਪਿੰਡ ਦੇ ਲੋਕ ਦੱਸਦੇ ਸੀ, ਕਹਿੰਦੇ ਇੱਥੇ ਰਾਤ ਨੂੰ ਆ ਕੇ ਮਾਫੀ ਮੰਗਦੇ ਨੇ। ਉਹ ਜਿਹੜਾ ਕਹਿੰਦੇ ਸਮਾਧਾਂ ਵਾਲਾ ਕੋਈ ਧਰਮ ਸਥਾਨ ਹੈ, ਕਹਿੰਦੇ ਜੀ ਸਾਨੂੰ ਰਾਤ ਨੂੰ ਇਹ ਬਾਬਾ ਸਮਾਧਾਂ ਵਾਲਾ ਤੰਗ ਕਰਦਾ। ਹੁਣ ਰੱਬ ਜਾਣਦਾ ਵੀ ਉਹਨਾਂ ਦੇ ਨਾਲ ਹੁੰਦਾ ਕੀ ਹੈ ਜਾਂ ਨਹੀਂ, ਪਰ ਜਿਹੜੀ ਗੱਲ ਉਹ ਆ ਸੱਚ ਹੈ ਵੀ ਪਿੰਡ ਦੇ ਲੋਕ ਕਹਿੰਦੇ ਭਾਈ ਮਾਫੀ ਮੰਗ ਕੇ ਜਾਂਦੇ ਨੇ ਕਿ ਬੰਦਾ ਸਾਡੇ ਤੋਂ ਨਜਾਇਜ਼ ਮਰਿਆ, ਬਾਬਾ ਜੀ ਸਾਨੂੰ ਮਾਫ ਕਰ ਦਿਓ, ਸਮਾਧਾਂ ਦੇ ਉੱਤੇ ਜਾ ਕੇ। ਇਹ ਗੱਲਾਂ ਬਹੁਤ ਸਾਰੀਆਂ ਪਹਿਲਾਂ ਵੀ ਤੁਹਾਡੇ ਸਾਹਮਣੇ ਨਿਕਲ ਕੇ ਆਉਂਦੀਆਂ ਨੇ, ਪਰ ਹੁਣ ਕਰਨਲ ਬਾਠ ਦੇ ਦੋਸ਼ੀ ਪੁਲਿਸ ਵਾਲੇ ਜ਼ਿਆਦਾ ਦੇਰ ਤੱਕ ਨਹੀਂ ਬਚ ਸਕਦੇ, ਕਿਉਂਕਿ ਉਹਨਾਂ ਲੋਕਾਂ ਨੇ ਕਰਨਲ ਬਾਠ ਹੀ ਨਹੀਂ ਬਲਕਿ ਬਹੁਤ ਸਾਰੇ ਫੇਕ ਐਨਕਾਊਂਟਰ ਕਰਕੇ ਝੂਠੇ ਯਾਨੀ ਇਨਾਮ ਦੇ ਤੌਰ ਤੇ ਉਹਨਾਂ ਨੇ ਬਦਮਾਸ਼ੀ ਵੀ ਕੀਤੀ ਹੈ। ਬਾਅਦ ਦੇ ਵਿੱਚ ਕਰਨਲ ਬਾਠ ਨੂੰ ਵੀ ਕੁੱਟਿਆ ਗਿਆ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਓਕੇ ਜੀ, ਆਹ ਰਿਪੋਰਟ ਵੇਖੀ ਤੁਸਾਂ, ਕਿਸ ਤਰ੍ਹਾਂ جیہڑا اے اج کورٹ دی جانب توں ਵੱਡਾ ਫੈਸਲਾ جیہڑا ਸਾਹਮਣੇ ਆیا اے ਤੇ ਕੋਰਟ ਨੇ جیہڑا ਆਰਡਰ ਇਹ ਦਿੱਤਾ اے، ਪੂਰਾ ਦਾ ਪੂਰਾ ਕੇਸ جیہڑا اے CBI ਨੂੰ ਟ੍ਰਾਂਸਫਰ ਕਰ ਦਿੱਤਾ اے۔ ਹੁਣ CBI ਇਹਦੇ ਤੇ ਪੂਰੀ ਇਨਵੈਸਟੀਗੇਸ਼ਨ ਕਰੇਗੀ, ਕਿਉਂਕਿ ਇੱਥੇ جیہڑی ਕਰਨਲ ਬਾਸ਼ੂ ਦੀ جیہڑی ਵਾਈਫ ਨੇ, ਉਹਨਾਂ ਨੇ ਇਸ ਚੀਜ਼ ਦਾ ਤੇ ਗੱਲ ਕੀਤੀ ਸੀ ਕਿ ਸਾਨੂੰ ਬਿਲਕੁਲ ਵੀ ਨਾ ਤੇ ਪੰਜਾਬ ਹਕੂਮਤ ਤੇ ਇਤਬਾਰ ਏ, ਨਾ ਸਾਨੂੰ ਪੰਜਾਬ ਪੁਲਿਸ ਤੇ ਇਤਬਾਰ ਏ, ਕਿਉਂਕਿ ਇੱਥੇ جیہڑے ਵੱਡੇ ਵੱਡੇ ਆਫੀਸਰ ਇਹਦੇ ਵਿੱਚ ਮੁਲੱਵਸ ਨੇ। ਇੱਥੇ ਚੀਜ਼ ਹੈ جیہڑی ਨਿਕਲ ਕੇ ਸਾਹਮਣੇ ਆਈ ਹੈ ਕਿ ਜਸਪ੍ਰੀਤ ਸਿੰਘ ਦਾ جیہڑا ਇਨਕਾਊਂਟਰ ਸੀ اوہ وی فیک سی۔ ਤੇ اوہدے بعد جس طرح ਕਰਨਲ ਬਸੂ ਦੇ ਨਾਲ، ٹھیک ہے، اوہناں تے ایہناں نے بہت زیادہ ਜ਼ੁਲਮ ਤੇ ਜ਼ਿਆਦਤੀ اوہناں ਦੇ ਨਾਲ ਜਿਸ ਤਰ੍ਹਾਂ ਕੀਤੀ ਹੈ، ਉਹਦੋਂ ਬਾਅਦ SHO ਜਿਹੜੇ ਨੇ ਉਹਨਾਂ ਨੂੰ ਜਿਹੜਾ ਫਾਂਸੀ ਤੇ ਲਟਕਾਉਣ ਦੀ ਜਿਹੜੀਆਂ ਗੱਲਾਂ ਨੇ ਉਹ ਹੁੰਦੀਆਂ ਪਈਆਂ ਨੇ, ਕਿਉਂਕਿ ਪਿਛਲੇ 3 ਮਹੀਨੇ ਤੋਂ ਵੇਖੀਏ ਤੇ ਇਹ SHO ਜਿਹੜਾ ਬਿਲਕੁਲ ਵੀ ਕਿਤੇ ਨਜ਼ਰ ਨਹੀਂ ਆਉਂਦੇ ਪਏ, ਇੱਕ ਤਰ੍ਹਾਂ ਤੇ ਗਾਇਬ ਹੋਏ ਦੇ ਨੇ। ਨਾਲ ایہناں نے اک اہم قسم دی دھارا دی گل کیتی ہے تے اوہنوں ہٹاؤن دی وی ਕੋਸ਼ਿਸ਼ ਕੀਤੀ ਜਾਂਦੀ پئی سی، ਬਟ ایتھے بہت اہم ਫੈਸਲਾ ਜਿਹੜਾ ਸਾਹਮਣੇ ਆਉਂدا ਪਿਆ ਤੇ ਨਾਲ ਹੁਣ ਵੱਡੇ ਵੱਡੇ ਜਿਹੜੇ ਪੋਲ ਨੇ ਉਹ ਖੁੱਲ੍ਹਣ ਚੱਲੇ ਨੇ। ਹਜੇ ਕੁਝ ਲੋਕ ਨੇ ਜਿਹੜੇ ਰਿਵੀਲ ਹੋਏ ਨੇ, ਜਿਹੜੇ ਐਕਸਪੋਜ਼ ਹੋਏ ਨੇ, ਲੇਕਿਨ ਇਸ ਕੇਸ ਦੇ ਵਿੱਚ ਬਹੁਤ ਵੱਡੀ ਵੱਡੀ ਚੀਜ਼ਾਂ ਜਿਹੜੀਆਂ ਨੇ ਐਕਸਪੋਜ਼ ਹੋਣ ਚੱਲੀਆਂ ਨੇ। ਤੁਹਾਡੇ ਨਾਲ ਅਪਡੇਟ ਸ਼ੇਅਰ ਕਰਦੇ ਰਹਾਂਗੇ। ਤੁਸੀਂ ਸਟੇ ਟਿਊਨਡ ਰਹਿਣਾ ਹੈ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਕੇ ਇੱਕ ਵਾਰੀ ਸ਼ੇਅਰ ਜ਼ਰੂਰ ਕਰੋ ਤੇ ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ।